ਆਪਣਾ ਪਰਲਾ
ਰਾਜੂ ਦੇ ਡੈਡੀ।
ਉਹ ਨਹੀਂ ਹੋਣਾ।
ਹਾਂਜੀ।
ਕਿੱਥੋਂ ਕੁ ਤੁਰ ਕੇ ਆਏ? ਇੱਥੋਂ ਕਿੰਨਾ ਕੁ ਤੁਰ ਕੇ ਆਏ ਹੋ ਮੇਰੇ ਕਹਿਣ ਦਾ?
ਫੇਰ ਠੀਕ ਹੈ, ਨਹੀਂ ਤੇ ਮੈਂ ਕਿਹਾ ਸਾਹ ਲੈ ਕੇ ਕਰ ਦਈਏ। ਜਸਵਿੰਦਰ ਸਿੰਘ ਜੀ, ਕਿਆ ਲਓ।
ਲਿਆਓ ਵੀ, Thank you.
ਉਹ ਮੁੰਡਾ ਕਿੱਥੇ ਆਪਣਾ?
ਮੁੰਡਾ ਇੱਥੇ।
ਬਸ।
ਹਾਂ, ਚਾਹ, ਹਾਂ, ਆ ਮੁੰਡੇ ਨੂੰ ਚਾਹ।
ਇਹਨਾਂ ਦੇ ਉਹ
ਬਿੱਟੇ।
ਲਓ ਯਾਰ, ਕਿਆ ਲਓ।
ਬਾਈ ਕਿੱਥੇ? ਉਹਨੂੰ ਵੀ ਮਾਰ ਲਾ ਆਵਾਜ਼।
ਬਾਕੀ ਵੀ ਲਿਆਓ ਯਾਰ, ਫਿਰ ਹੋਰ ਮੈਂ ਆ ਜਾਓ। ਲਿਆਓ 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 ਚਾਹ। ਚਾਹ ਪਿਆ ਦਿੰਦੇ ਅੰਦਰ ਆ ਜਾਓ। ਸਾਡੇ ਆ ਵੀ ਲੈ ਲਾ ਵਿੱਚ।
ਮੈਂ ਕਿਹਾ ਮਾਣੇ ਵਾਲੀਏ ਨੂੰ ਤਾਂ ਜ਼ਰੂਰ ਕਰੀਏ ਨਾ ਸ਼ਾਮਲ।
ਮੈਂ ਕਿਹਾ ਇਹਦੀ ਵੀ ਲੈ ਫਿਰ ਸਾਡੇ ਉਹਦੇ। ਡਾਕਟਰ ਸਾਹਿਬ ਚੈੱਕ ਕਰ ਰਹੇ ਨੇ, ਆਉਣ ਦਿਓ ਫਿਰ।
ਆ ਤੂੰ ਮੈਨੂੰ ਫੜਾ, ਤੂੰ ਆਪੇ ਫੜ।
ਲਾਈਵ ਆ।
ਹਾਂ, ਚਾਹ ਤੇਰੀ ਠੰਡੀ ਆ।
ਗਲਾਸ ਜਿਹਾ ਤਾਂ ਗਰਮ ਲੱਗਦਾ।
ਡਾਕਟਰ ਸਾਹਿਬ ਨੂੰ ਪੁੱਛੋ, ਡਾਕਟਰ ਸਾਹਿਬ ਨੂੰ ਪੁੱਛੋ ਕਿੱਥੇ ਬੈਠੇ ਹੋ, ਕੀ ਨਾਮ ਹੈ,
ਡਾਕਟਰ ਸਾਹਿਬ, ਲਾਈਵ ਚੱਲ ਰਿਹਾ, ਬੋਲੋ।
ਕੀ ਹਾਲਾਤ ਕੀ ਆ,
ਕੀ ਹਾਲਾਤ ਨੇ ਪਾਣੀ ਦੇ?
ਪਾਣੀ ਤਾਂ ਅੱਗੇ ਨਾਲੋਂ ਕਾਫੀ ਘਟਿਆ ਜੀ ਇਸ ਟਾਈਮ, ਜੋ ਅੱਜ ਸਿਚੁਏਸ਼ਨ ਹੈ।
ਤੁਸੀਂ ਸੇਵਾਵਾਂ ਕਿੱਥੇ ਦੇ ਰਹੇ ਹੋ?
ਮੈਨੂੰ ਵੀ ਜਾਣ, ਮੈਨੂੰ ਵੀ ਉਧਰ ਜਾਣ ਦੇ।
ਲੋਕੇਸ਼ਨ?
ਹਾਂ,
ਤੁਸੀਂ ਇਹ ਕਿਹੜੀ ਜਗ੍ਹਾ ਤੇ ਖੜੇ ਹੋ? ਜਿਹੜਾ ਕੈਂਪ ਕਿੱਥੇ ਲੱਗਾ ਹੋਇਆ ਹੈ?
ਇਹ ਹੈ ਜੀ ਪਿੰਡ ਕਿਲਚੇ ਗਣੇਸ਼ੇ ਵਾਲੇ ਝੁੱਗੇ ਵਿਖੇ ਹੈਲਥ ਡਿਪਾਰਟਮੈਂਟ ਵੱਲੋਂ ਜਿਹੜੀਆਂ ਆਪਦੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ।
ਓਕੇ।
ਇੱਥੇ
ਇਹ ਗਣੇਸ਼ੇ ਵਾਲਾ ਜਿਹੜਾ ਹੈਗਾ, ਇਹ ਕਿੱਥੇ ਕਿ ਪੈ ਜਾਂਦਾ ਇਹ?
ਇਹ ਸਰ ਸਿਟੀ ਤੋਂ ਆਪਾਂ ਮਤਲਬ ਕਾਲੂ ਵਾਲੇ ਔਰ ਪਾਕਿਸਤਾਨ ਜਿਹੜਾ ਬਾਰਡਰ ਦੀ ਗੱਲ ਕਰੀਏ ਤਾਂ ਉੱਥੋਂ ਲਗਭਗ 3 ਤੋਂ 3 ਕੁ ਕਿਲੋਮੀਟਰ ਪੈਂਦਾ, ਜਿਹੜਾ ਬਿਲਕੁਲ ਬਾਰਡਰ ਤੇ ਹੈਗਾ ਹੈ।
ਹਾਂਜੀ।
ਤੇ ਪਾਣੀ ਦਾ ਬਹੁਤ ਜ਼ਿਆਦਾ ਇੱਥੇ ਪ੍ਰਭਾਵ ਪਿਆ, ਤੁਸੀਂ ਦੇਖ ਸਕਦੇ ਹੋ ਜਿਹੜਾ ਮਤਲਬ ਅੰਦਰ ਜਿਹੜੀਆਂ ਢਾਣੀਆਂ ਨੇ, ਪਿੰਡ ਹੈ, ਲੋਕ ਕਾਫੀ ਇੱਥੇ ਨਿਕਲ ਕੇ ਆ ਰਹੇ ਹੈ ਤੇ ਜਿਹਦੇ ਕਰਕੇ ਇੱਥੇ ਉਹਨਾਂ ਨੂੰ ਸਹੂਲਤ ਜਿੰਨੀ ਹੋ ਸਕਦੀ ਹੈ ਸਾਡੇ ਵੱਲੋਂ, ਔਰ ਇੱਥੇ NGO ਵੀ ਜਿਹੜੇ ਆ ਰਹੇ ਹੈ ਉਹਨਾਂ ਨੂੰ ਰਾਸ਼ਨ ਲਈ ਵੀ ਇਹਨਾਂ ਨੂੰ ਇੱਧਰ ਆਉਣਾ ਪੈਂਦਾ ਹੈ।
ਹੂੰ ਹੂੰ ਅੱਛਾ, ਮਤਲਬ ਆ ਜਿਹੜਾ ਹੈ ਮਤਲਬ ਕਹਿ ਲਓ ਚੌਂਕ ਆ ਜਿੱਥੇ ਗੁਰਦੁਆਰਾ ਸਾਹਿਬ ਆ, ਇਹ ਮਤਲਬ ਸੈਂਟਰ ਆ ਇਸ ਇਲਾਕੇ ਨੂੰ ਕਹਿ ਲਓ।
ਬਿਲਕੁਲ ਸਾਰੇ ਇਲਾਕੇ ਦਾ ਸੈਂਟਰ ਆ।
ਹਾਂਜੀ, ਇਹ ਜਿਹੜਾ
ਹਾਂ
ਇਹਦੇ ਸੈਂਟਰ ਹੋਣ ਕਰਕੇ ਇੱਥੇ ਸਾਰੇ ਜਿਹੜੇ ਕਿਲਚਾ, ਨਿਹਾਲੇ ਵਾਲਾ, ਗਣੇਸ਼ੇ ਵਾਲੇ ਝੁੱਗੇ, ਸਾਰੇ ਲੋਕ ਜਿਹੜੇ ਹੈਗੇ ਇੱਥੋਂ ਆ ਕੇ ਮੈਡੀਸਨ ਲੈ ਕੇ ਜਾਂਦੇ ਨੇ, ਕਿਉਂਕਿ ਇੱਥੇ ਫੌਜ ਨੇ ਵੀ ਬੇੜੀਆਂ ਲਾਈਆਂ ਹੋਈਆਂ ਤੇ ਉਹਨਾਂ ਦੀਆਂ ਲੋਕਾਂ ਦੀਆਂ ਆਪਦੀਆਂ ਵੀ ਜਿਹੜੀਆਂ ਪਰਸਨਲ ਵੀ ਜਿਹੜੀਆਂ ਹੈਗੀਆਂ ਨੇ, ਉਹ ਲਿਆ ਕੇ ਇੱਥੇ ਸਾਰਾ ਮਤਲਬ ਜਿਹੜੀਆਂ ਹੈਗੀਆਂ ਨੇ, ਜੋ ਵੀ ਪਾਣੀ ਵਿੱਚ ਗਲੇ ਸੜੇ ਦੂਜੇ
ਹਾਂ, ਓਕੇ। ਹੂੰ ਹੂੰ
ਆ ਬੀਪੀ ਦੀ ਹੈ ਨਾ?
ਤੀਜੇ ਜਿਨ੍ਹਾਂ ਨੂੰ ਵੀ ਲੋੜ ਪੈਂਦੀ ਹੈ ਉਹ ਸਾਰੇ ਦੀ।
ਹੈ ਦੇ ਦਿਓ ਇੱਕ ਪੱਤਾ।
ਸੈਕੰਡ ਜਿਹੜਾ ਹੈਗਾ ਹੈ ਦੂਜੀ ਕਿ ਜਿਹੜਾ ਫਲੱਡ ਰਿਲੀਫ ਕੈਂਪ ਕਾਲੂ ਵਾਲੇ ਪਿੰਡ ਦੇ ਜਿਹੜੇ ਬੰਦੇ ਬੈਠੇ ਨੇ,
ਐਮ ਕਾਲੀ ਹੈਗੀ।
ਹਾਂਜੀ,
ਉਹਨਾਂ ਨੂੰ ਦਵਾਈਆਂ ਜਿਹੜੀਆਂ ਦੁਲਚੀਕੇ ਤੋਂ ਜਿਹੜੀਆਂ ਹੈਗੀਆਂ ਮਿਲਦੀਆਂ ਨੇ। ਉਹ ਵੀ ਡਿਊਟੀ ਜਿਹੜੀ ਹੈਗੀ ਹੈ, ਉਹ ਦਿਨ ਰਾਤ ਦੀ ਚੱਲਦੀ, ਨਾਈਟ ਡਿਊਟੀ ਵੀ ਉੱਥੇ ਚੱਲਦੀ ਹੈ। ਉੱਥੇ ਸਾਰੀ ਸਿਹਤ ਸੇਵਾਵਾਂ ਦੇ ਰਹੇ ਆ। ਸਾਡੀ ਜਿਹੜੀ ਹੈ ਇੱਥੇ ਦੋ ਟੀਮਾਂ ਬਹਿੰਦੀਆਂ ਨੇ, ਇੱਕ ਸਵੇਰੇ 8 ਵਜੇ ਤੋਂ 2 ਵਜੇ ਤੱਕ, ਦੂਜੀ 2 ਤੋਂ 8 ਤੱਕ।
ਜਿਹੜਾ ਤੁਹਾਡੇ ਕਹਿਣ ਦਾ ਮਤਲਬ ਇਸ ਇਲਾਕੇ ਦਾ ਰਾਹਤ ਕੈਂਪ ਆ ਉਹ ਦੁਲਚੀ ਕੇ ਲੱਗਾ?
ਹਾਂ, ਉਹ ਦੁਲਚੀ ਕੇ ਲੱਗਾ ਹੈ ਔਰ ਇਹ ਇੱਥੇ ਵੀ, ਇਹ ਵੀ ਰਾਹਤ ਕੈਂਪ ਹੀ ਹੋ ਗਿਆ। ਇੱਥੇ ਵੀ ਸਾਰੀ ਜਿਹੜੀ ਮੈਡੀਸਨ ਜਿਹੜੀ ਉੱਥੇ ਮਿਲਦੀ, ਉਹੀ ਮੈਡੀਸਨ ਸਾਰੀ ਇੱਥੇ ਲੋਕ
ਮਤਲਬ ਉੱਥੇ ਦਾ ਰਹਿਣ ਬਸੇਰਾ, ਖਾਣ ਪੀਣ, ਮਤਲਬ ਸਾਰਾ ਪ੍ਰਸ਼ਾਸਨ ਵੱਲੋਂ ਪ੍ਰਬੰਧ ਕੀਤਾ ਹੋਇਆ।
ਖਾਣ ਪੀਣ ਸਾਰਾ ਕੁਝ। ਹਾਂ, ਉੱਥੇ ਇਹ ਜਿਹੜੇ ਹੈਗੇ ਰਾਤ ਨੂੰ ਜਿਹੜੇ ਹੈਗੇ ਆ ਬੇੜੀ ਦੇ ਉੱਤੇ ਬੰਦੇ ਜਿਹੜੇ ਆਪੋ ਆਪਣੇ ਘਰਾਂ ਦੇ ਵਿੱਚ ਚਲੇ ਜਾਂਦੇ। ਜਿਨ੍ਹਾਂ ਦੇ ਘਰਾਂ ਦੇ ਵਿੱਚ ਕਾਫੀ ਪਾਣੀ ਹੈ, ਉਹ ਇੱਥੇ ਗੁਰਦੁਆਰਾ ਸਾਹਿਬ 'ਚ ਸੌਂ ਜਾਂਦੇ ਨੇ।
ਓਕੇ,
ਸਾਰਾ ਲੰਗਰ ਪਾਣੀ ਜਿਹੜਾ ਗੁਰਦੁਆਰੇ 'ਚ ਬਣਦਾ ਹੈ, ਚਾਹ ਸ਼ਾਹ ਸਾਰੇ 24 ਆਵਰ ਲੰਗਰ ਚੱਲਦਾ ਰਹਿੰਦਾ। ਸੰਗਤ ਇੱਥੇ ਆਉਂਦੀ ਜਾਂਦੀ ਰਹਿੰਦੀ ਹੈ। NGO ਤੇ ਦੂਜੀਆਂ ਵੀ ਜਿਹੜੇ ਹੈਗੇ ਨੇ, ਉਹ ਵੀ ਸਾਰੇ ਇੱਥੋਂ ਲੈ ਕੇ ਜਾਂਦੇ ਨੇ। ਧੰਨਵਾਦ ਜੀ।
ਆਪਣਾ ਕੀ ਨਾਮ ਮੁੰਡਾ ਹੈ?
ਬਲਵਿੰਦਰ ਸਿੰਘ ਹੈ ਜੀ।
ਕੀ ਹਾਲਾਤ ਕੀ ਹੈਗੇ ਆ?
ਹਾਲਾਤ ਤਾਂ ਜੀ ਬਹੁਤ ਮਾੜੇ ਆ ਜੀ। ਹੁਣ ਦੇਖੋ, ਹੁਣ ਪਾਣੀ ਦੇ ਵਿੱਚੋਂ ਲੰਘ ਕੇ ਆਏ ਆ ਜੀ।
ਹਾਂ, ਓਕੇ, ਕਿੰਨਾ ਕਿੰਨਾ ਪਾਣੀ ਘਰੇ?
ਛੋਟੇ ਛੋਟੇ ਬੱਚੇ ਹੈਗੇ ਆ ਜੀ ਹੁਣ। ਹਾਂਜੀ, ਪਾਣੀ ਘਰੇ 2-3-3 ਫੁੱਟ ਵੜ ਗਿਆ ਪਾਣੀ ਅੰਦਰਾਂ 'ਚ, ਤੇ ਉੱਪਰ ਕੋਠੇ ਤੇ ਰਾਤ ਨੂੰ ਸੌਂ ਜੀਦਾ ਹੈ ਜੀ। ਹਾਂਜੀ,
ਤੇ ਇਹ ਜਿਹੜਾ ਘਰ ਹੈਗਾ ਉਹ ਮਤਲਬ ਕੋਈ ਖਤਰਾ ਤਾਂ ਨਹੀਂ ਘਰੇ?
ਖਤਰਾ ਜੀ ਹੁਣ ਪਾਣੀ ਜੇ ਤਾਂ ਘੱਟ ਜੇ ਫਿਰ ਤਾਂ ਕੋਈ ਖਤਰਾ ਨਹੀਂ, ਜੇ ਇੱਦਾਂ ਹੀ ਰਿਹਾ ਤਾਂ ਫਿਰ ਖਤਰਾ ਵੀ ਹੋ ਸਕਦਾ, ਡਿੱਗਣ ਦਾ ਵੀ ਖਤਰਾ ਹੈਗਾ ਜੀ।
ਹਾਂ,
ਹਾਂਜੀ
ਤੇ ਕਿਹੜਾ ਇਲਾਕਾ, ਕਿਹੜਾ ਇਲਾਕਾ ਤੁਹਾਡਾ?
ਹਾਂਜੀ, ਇਲਾਕਾ ਜੀ ਇਹ ਪਿੰਡ ਕਿਲਚੇ ਪੈ ਜਾਂਦਾ ਹੈ, ਢਾਣੀ ਗਣੇਸੇ ਵਾਲੀ, ਕਾਲੂ ਵਾਲੇ ਝੁੱਗੇ। ਹਾਂਜੀ, ਇਹ ਢਾਣੀਆਂ ਵੱਖ ਵੱਖ ਹੈਗੀਆਂ ਨਾਮ ਤੇ।
ਤੁਹਾਡਾ ਕੀ ਨਾਮ ਹੈਗਾ?
ਬਲਵਿੰਦਰ ਸਿੰਘ ਆ ਜੀ।
ਜਿਹੜੇ ਇੱਥੇ ਆ ਜਿਹੜਾ ਚੌਂਕ ਪੈਂਦਾ ਇਹ ਸਾਰੇ ਇਲਾਕੇ ਨੂੰ, ਆਸੇ-ਪਾਸੇ ਕਿਹੜੇ ਕਿਹੜੇ ਪਿੰਡ ਪੈ ਜਾਂਦੇ ਇਹਦੇ ਜਿਹੜੇ?
ਹਾਂਜੀ ਹਾਂਜੀ, ਇਹ ਜੀ ਪਿੰਡ ਕਿਲਚੇ ਹੋ ਗਿਆ, ਅੱਗੇ ਨਿਹਾਲੇ ਵਾਲਾ, ਅੱਗੇ ਉਦੋਂ ਕਾਲੂ ਵਾਲਾ ਆ ਗਿਆ ਬਾਰਡਰ ਤੇ।
ਹਾਂ, ਹੂੰ
ਹਾਂਜੀ, ਤੇ ਇੱਧਰ ਦਰਵੇਸ਼ੇ ਕੇ ਪਿੰਡ ਆ ਗਿਆ, ਤੇ ਲਾਲ ਸਿੰਘ ਝੁੱਗੇ ਆ ਗਏ ਇੱਧਰ, ਤੇ ਗਣੇਸੇ ਵਾਲੀ ਢਾਣੀ ਇਹ ਆ ਗਈ ਜੀ ਬੰਨ ਦੇ ਕੋਲ ਚੌਂਕ।
ਹੂੰ ਮਤਲਬ 5-7 ਪਿੰਡ ਜਿਹੜੇ ਢਾਣੀਆਂ ਪੈ ਜਾਂਦੀਆਂ।
ਹਾਂਜੀ ਹਾਂਜੀ ਹਾਂਜੀ, 5-7 ਘਰ ਪੈ ਜਾਂਦੇ ਜਿਹੜੇ ਵਿੱਚ ਪਾਣੀ ਦੇ ਵਿੱਚ ਫਸੇ ਆ ਜੀ।
ਹਾਂ, ਫਸੇ।
ਹਾਂਜੀ
ਬਿਲਕੁਲ। ਤੇ ਲੋਕ ਮਤਲਬ ਠੀਕ ਠਾਕ ਆ, ਕੋਈ ਬਿਮਾਰ ਬਮੂਰ ਤਾਂ ਨਹੀਂ ਹੈਗੇ?
ਜੀ, ਕੋਈ ਹਾਲੇ ਤਾਂ ਠੀਕ ਆ ਜੀ, ਕੋਈ ਮਾੜੇ ਮੋਟੇ ਬਿਮਾਰ ਹੁੰਦੇ ਆ ਤੇ ਇੱਥੋਂ ਮੈਡੀਸਿਨ ਲੈ ਜਾਂਦੇ ਆ ਜੀ।
ਹਾਂ,
ਹਾਂਜੀ, ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ, ਕੋਈ ਦਿੱਕਤ ਤੇ ਲੈ ਜਾਂਦੇ ਆ ਦਵਾਈ ਤਾਂ ਪਾਣੀ।
ਮਤਲਬ ਦਵਾਈ ਮਿਲਦੀ ਵਧੀਆ?
ਹਾਂਜੀ ਹਾਂਜੀ, ਦਵਾਈ ਵਧੀਆ ਮਿਲਦੀ, ਬਹੁਤ ਹੈਲਪ ਕੀਤੀ ਹੋਈ ਹੈ।
ਹਾਂ,
ਹਾਂਜੀ ਹਾਂਜੀ।
ਇਧਰ ਵੀਰ ਜੀ ਹੁਣੀ ਜਿਹੜੇ ਹੈਗੇ ਆ ਲੁਧਿਆਣੇ ਤੋਂ ਜਿਹੜੇ ਸੇਵਾ ਕਰਨ ਪਹੁੰਚੇ ਹੋਏ ਆ। ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਲਖਵੀਰ ਸਿੰਘ ਹੈ ਜੀ।
ਜੀ ਤੁਸੀਂ ਅੱਗੇ ਪਿੱਛੇ ਵੀ ਸੇਵਾਵਾਂ ਨਿਭਾਉਣੇ ਹੋ, ਕੀ ਆਪਾਂ ਸੰਸਥਾ ਦਾ ਕੀ ਨਾਮ ਹੈ ਆਪਣੀ ਦਾ?
ਸਾਡੀ ਸੰਸਥਾ ਦਾ ਨਾਮ ਹੈਗਾ ਜੀ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਲੁਧਿਆਣਾ।
ਓਕੇ।
ਅਸੀਂ ਉੱਥੇ ਵੀ ਸਾਡੇ ਕੌਂਸਲਰ ਸਾਹਿਬ ਨਾਲ ਨੇ ਸਰਬਜੀਤ ਸਿੰਘ ਕਾਕਾ।
ਹੂੰ
ਅਸੀਂ ਉੱਥੇ ਵੀ ਮਤਲਬ ਕਿ ਡੇਲੀ ਬੇਸਿਸ 'ਤੇ ਕਹਿ ਲਓ ਜਾਂ ਕਿਤੇ ਨਾ ਕਿਤੇ ਲੰਗਰ ਕਹਿ ਲਓ, ਦਵਾਈਆਂ ਦਾ ਲੰਗਰ ਲਗਾ ਲਓ ਜਾਂ ਹੋਰ ਜਿਹਨੂੰ ਵੀ ਜਿੱਦਾਂ ਦੀ ਲੋੜ ਆ ਲਗਾਉਂਦੇ ਰਹਿੰਦੇ ਹਾਂ ਮਤਲਬ।
ਹੂੰ ਓਕੇ।
ਅਤੇ ਹਾਂ, ਹੁਣ ਆਹ ਪੰਜਾਬ ਦੀ ਸਥਿਤੀ ਨੂੰ ਦੇਖਦੇ ਹੋਏ ਅੱਜ ਅਸੀਂ ਇੱਧਰ ਨੂੰ ਆਏ ਹਾਂ ਫਿਰੋਜ਼ਪੁਰ ਵਾਲੀ ਸਾਈਡ ਨੂੰ।
ਹੂੰ ਹੂੰ ਇਹ ਕੀ ਕੀ ਜਿਹੜੇ ਅੱਜ ਸੇਵਾ ਲੈ ਕੇ ਆਏ ਆ ਆਪਣੀ ਭਾਈ ਕਨਈਆ, ਕੀ ਦੱਸਿਆ ਸੁਸਾਇਟੀ ਦਾ ਨਾਮ?
ਭਾਈ ਕਨਈਆ ਜੀ ਸੇਵਾ ਸੁਸਾਇਟੀ।
ਇਹ ਕੀ ਕੀ ਹੈ, ਇਹ ਮਤਲਬ ਸੇਵਾ ਕਰ ਰਹੇ ਆ ਅੱਜ?
ਸਾਡੇ ਕੋਲੇ ਅੱਜ ਭਾਜੀ ਸੁੱਕਾ ਰਾਸ਼ਨ ਆ ਤੇ ਬਣਿਆ ਹੋਇਆ ਲੰਗਰ ਆ ਸਾਡੇ ਕੋਲੇ, ਦਾਲ ਸਬਜ਼ੀ ਪ੍ਰਸ਼ਾਦੇ, ਨਾਲ ਸਾਡੇ ਕੋਲ ਦਵਾਈਆਂ ਦਾ ਲੰਗਰ ਆ ਤੇ ਪਾਣੀ ਹੈਗਾ ਸਾਡੇ ਕੋਲੇ। ਮਤਲਬ ਕਿ ਜੋ ਡੇਲੀ ਦੀਆਂ ਜ਼ਰੂਰਤਾਂ ਹੁੰਦੀਆਂ ਸਾਰਾ ਸਮਾਨ ਸਾਡੇ ਕੋਲ ਹੈਗਾ।
ਓਕੇ, ਮਤਲਬ ਜਿਹੜੀ ਇੱਕ ਆਮ ਇਨਸਾਨ ਜਿਹੜੇ ਅੱਜ ਦੇ ਹਾਲਾਤ ਬਣੇ ਆ ਉਹਦੇ ਰੂਪ ਚ ਜੋ ਚਾਹੀਦਾ ਖਾਣ ਪੀਣ, ਦਵਾਈਆਂ, ਹੂੰ
ਹਾਂਜੀ। ਹਾਂ, ਇੱਕ ਆਮ ਬੰਦੇ ਨੂੰ ਜੋ ਚਾਹੀਦਾ ਵਾ। ਹਾਂ, ਅੱਜ ਦੇ ਹਾਲਾਤ, ਹਾਂਜੀ ਬਿਲਕੁਲ। ਤਰਪਾਲਾਂ ਹੈਗੀਆਂ ਸਾਡੇ ਕੋਲੇ ਤੇ ਬਰਸਾਤੀਆਂ ਹੈਗੀਆਂ, ਰੇਨਕੋਟ ਹੈਗੇ ਨੇ, ਜਿਹਨੂੰ ਜਿੱਦਾਂ ਦੀ ਲੋੜ ਆ ਮਤਲਬ।
ਹੂੰ ਹੂੰ ਉਦਾਂ
ਦਵਾਈਆਂ ਹੈਗੀਆਂ ਜੀ।
ਹਾਂਜੀ।
ਦਵਾਈਆਂ। ਬਿਲਕੁਲ। ਕੀ ਗੱਭਰੂਆ, ਕੀ ਨਾਮ ਤੇਰਾ?
ਮੇਰਾ ਵੀਰ ਪ੍ਰਤਾਪ ਸਿੰਘ ਜੀ,
ਵੀਰ ਪ੍ਰਤਾਪ ਸਿੰਘ, ਕਿੱਥੋਂ ਬਿਲੋਂਗ ਕਰਦੇ ਹੋ?
ਲੁਧਿਆਣੇ ਤੋਂ ਜੀ।
ਕੀ ਸਟੱਡੀ ਕਰ ਰਹੇ ਹੋ?
ਹਾਂਜੀ ਹਾਂਜੀ।
ਕਾਹਦੀ?
Agriculture, BSc agriculture.
Okay, very good. ਤੇ ਇੱਧਰ ਤੁਸੀਂ ਯੰਗ ਹੋ, ਚੜ੍ਹਦੀ ਉਮਰ ਚੋਂ, ਇੱਧਰ ਸੇਵਾ ਭਾਵਨਾ ਨੂੰ ਕਿਵੇਂ ਬਣਿਆ ਪ੍ਰੋਗਰਾਮ?
ਸੇਵਾ ਜੀ ਬਸ ਪੰਜਾਬ ਦੇਖੋ ਫਲੱਡ ਕਰਕੇ ਮੁਸ਼ਕਿਲ 'ਚ ਸੀਗਾ ਤੇ ਸਾਡੇ ਏਰੀਏ 'ਚ ਸਾਨੂੰ ਮਤਲਬ ਕਿਹਾ ਵੀ ਸਾਰਿਆਂ ਨੇ ਵੀ ਸਾਰੇ ਆਪਣੇ ਆਪਣੇ ਘਰੋਂ ਜਿੰਨਾ ਹੋ ਸਕੇ ਰਾਸ਼ਨ ਰੂਸ਼ਨ ਲੈ ਕੇ ਆਓ, ਰੋਟੀ ਬਣਾ ਕੇ ਲੈ ਕੇ ਆਓ, ਤੇ ਅਸੀਂ ਕਿਹਾ ਵੀ ਉੱਥੇ ਜਾ ਕੇ ਸੇਵਾ ਕਰਾਂਗੇ, ਨਾਲ ਕੰਮ ਕਰਾਵਾਂਗੇ ਉਹਨਾਂ ਦੇ ਨਾਲ।
ਹਾਂ। ਹੂੰ ਹੂੰ ਅੱਛਾ, ਮਤਲਬ ਉਹ ਸਾਰੇ ਸਾਰੇ ਜਿਹੜਾ ਆਪਣੇ ਭਾਈਚਾਰਾ ਸੀ ਉਹਦੇ ਨਾਲ।
ਹਾਂਜੀ, ਸਾਰੇ ਏਰੀਆ ਮਤਲਬ ਜਿਵੇਂ ਆਪਣਾ ਏਰੀਆ ਵਾ ਮਿਲਰਗੰਜ ਲੁਧਿਆਣੇ ਦੇ ਵਿੱਚ, ਤੇ ਮਤਲਬ ਅਸੀਂ ਲੋਕਾਂ ਨੂੰ ਕਿਹਾ ਵੀ ਤੁਸੀਂ ਆਪਣਾ ਆਪਣਾ ਜਿਵੇਂ ਜਿੰਨਾ ਹੋ ਸਕਦਾ ਕਿ ਲੈ ਕੇ ਆਓ, ਤੇ ਸਾਰਾ ਜਿਨ੍ਹਾਂ ਨੇ ਰੋਟੀਆਂ ਲੈ ਕੇ ਆਏ, ਦਾਲਾਂ ਦੂਲਾਂ ਲੈ ਕੇ ਆਏ, ਰਾਸ਼ਨ ਸੁੱਕਾ ਰਾਸ਼ਨ ਲੈ ਕੇ ਆਏ, ਪਾਣੀ ਦੀ ਬੋਤਲਾਂ ਲੈ ਕੇ ਆਏ, ਸਾਰਿਆਂ ਨੇ ਸਮਾਨ ਲਿਆਂਦਾ।
ਹੂੰ ਹੂੰ
ਅਸੀਂ 30-35 ਬੰਦੇ ਲੁਧਿਆਣੇ ਤੋਂ ਇਕੱਠੇ ਹੋ ਕੇ ਟਰੱਕ ਦੇ ਵਿੱਚ ਬਹਿ ਕੇ ਆਏ ਹਾਂ ਸਾਰਾ ਸਮਾਨ ਲੈ ਕੇ।
ਓਕੇ।
ਹਾਂਜੀ,
ਨਹੀਂ ਨਹੀਂ, ਠੀਕ ਹੈ, ਬਹੁਤ ਵਧੀਆ। ਤੁਸੀਂ ਆਪਣੇ ਦੂਜੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਆਹੀ ਕਹਾਂਗੇ ਜੀ, ਤੁਸੀਂ ਜਿਵੇਂ ਤੁਸੀਂ ਦੇਖਿਆ ਹੀ ਹੈ, ਪੰਜਾਬ ਨਾਲ ਪੰਜਾਬ ਹੀ ਖੜਦਾ ਐਂਡ 'ਚ ਆ ਕੇ।
ਹਾਂ,
ਤੇ ਜਿਹੜੇ ਪੰਜਾਬ ਦੇ ਨੌਜਵਾਨ ਆ, ਮੈਂ ਉਹਨਾਂ ਨੂੰ ਆਹੀ ਕਹੂੰਗਾ ਵੀ ਤੁਸੀਂ ਜਿੰਨਾ ਹੋ ਸਕੇ ਪੰਜਾਬ ਦੀ ਹੈਲਪ ਕਰੋ। ਸਭ ਤੋਂ ਜਿਵੇਂ ਮੁਸ਼ਕਿਲ ਪੀਰੀਅਡ ਆਉਂਦੀ ਆ ਤੇ ਉਦੋਂ ਪੰਜਾਬ ਦੀ ਵੱਧ ਤੋਂ ਵੱਧ ਚੜ੍ਹ ਕੇ ਹੈਲਪ ਕਰੋ, ਜਿੰਨੀ ਹੋ ਸਕਦੀ ਓਨੀ ਕਰੋ।
ਉਹਦੇ ਨਾਲ ਖੜੀਏ ਆਪਾਂ, ਸਮੇਂ ਦੀ ਲੋੜ ਆ।
ਹਾਂਜੀ, ਪੰਜਾਬ ਨਾਲ ਪੰਜਾਬ ਹੀ ਖੜਦਾ ਜੀ, ਹੋਰ ਕੋਈ ਨਹੀਂ ਖੜਦਾ।
ਹਾਂ ਬਿਲਕੁਲ, ਹਾਂ ਬਿਲਕੁਲ ਜੀ। ਗੱਭਰੂ ਦੇ ਬੜੇ ਸੋਹਣੇ ਵਿਚਾਰ ਆ ਤੇ ਉਹਨਾਂ ਦਾ ਕਹਿਣ ਦਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੇ ਕਿਵੇਂ ਚੱਲ ਰਿਹਾ ਕੈਂਪ?
ਆਜੋ। ਹਾਂਜੀ, ਵਧੀਆ ਜੀ। ਕੈਂਪ ਵਧੀਆ ਚੱਲ ਰਿਹਾ ਜੀ, ਐਨੀਮਲ ਹਸਬੈਂਡਰੀ ਡਿਪਾਰਟਮੈਂਟ ਵੱਲੋਂ ਡਿਪਟੀ ਡਾਇਰੈਕਟਰ ਫਿਰੋਜ਼ਪੁਰ ਸਾਡੇ ਹਿਮਾਂਸ਼ੂ ਸਿਆਲ ਜੀ।
ਹਾਂ ਹਾਂਜੀ,
ਸਾਰੀ ਦਵਾਈ ਸਾਡੇ ਕੋਲ ਵਾਧੂ ਹੈ, ਫੁੱਲ ਸੇਵਾ ਨਿਭਾ ਰਹੇ ਹਾਂ, ਡੋਰ ਟੂ ਡੋਰ ਵੀ ਜਾ ਰਹੇ ਹਾਂ।
ਹਾਂ
ਜੇ ਸਾਨੂੰ ਲੋੜ ਪੈਂਦੀ ਹੈ ਅਸੀਂ ਕਾਲੂਵਾੜੇ ਵੀ ਜਾਂਦੇ ਹਾਂ, ਇੱਧਰ ਜੇ ਅੰਦਰ ਸਾਨੂੰ ਕਿਲਚੇ ਜਾਣਾ ਪੈਂਦਾ, ਦੁਲਜੀ ਕੇ ਰਾਤ ਵਿੱਚ ਵੀ ਸਾਡੇ ਬੰਦੇ ਚੱਲ ਰਹੇ ਆ ਨਾਲ ਦੀ ਨਾਲ ਕੈਂਪ 'ਚ।
ਓਕੇ। ਕੋਈ ਖਾਸ ਪ੍ਰੋਬਲਮ ਤੁਹਾਨੂੰ ਨਜ਼ਰ ਆਉਂਦੀ ਹੋਵੇ?
ਖਾਸ ਪ੍ਰੋਬਲਮ ਹਾਲੇ ਦਾ ਫਿਲਹਾਲ ਤਾਂ ਜਿਹੜੀਆਂ ਨਾਰਮਲ ਟੈਂਪਰੇਚਰ ਵਗੈਰਾ ਜਾਂ ਕੋਈ ਉੱਦਾਂ ਦੀ ਦਿੱਕਤ ਹੈ, ਹੋਰ ਬਾਕੀ ਠੀਕ ਹੈ ਇੱਥੇ ਸਭ, ਇੰਨੀ ਜ਼ਿਆਦਾ ਪ੍ਰੋਬਲਮ ਨਹੀਂ ਆ ਰਹੀ ਫਿਲਹਾਲ ਤਾਂ।
ਮਤਲਬ ਪਸ਼ੂ ਪਾਲਣ ਵਿਭਾਗ ਪੂਰੀ ਤਰ੍ਹਾਂ ਸੁਚੇਤ ਆ, ਕਦਮ ਕਦਮ ਤੇ
ਪੂਰੀ ਤਰ੍ਹਾਂ ਸੁਚੇਤ ਹੈ ਜੀ ਸਾਰਾ ਕੁਝ, ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਹੈ ਇੱਥੇ।
ਨਹੀਂ ਆਉਂਦੀ। ਹਾਂ,
ਹਾਂਜੀ, ਸਾਡੇ ਕੋਲ ਸਾਰੀ ਮੈਡੀਸਨ ਅਵੇਲੇਬਲ ਹੈ ਹਰੇਕ ਤਰ੍ਹਾਂ ਦੀ, ਕੋਈ ਵੀ ਮੰਨ ਲਓ ਕਿਸੇ ਵੀ ਤਰ੍ਹਾਂ ਦੀ ਕਨਸੀਕੁਐਂਸੀ ਬਣਨੀ ਹੈ, ਅਸੀਂ ਤਿਆਰ ਹਾਂ, ਹਰੇਕ ਚੀਜ਼ ਲਈ ਤਿਆਰ ਹਾਂ, ਹਰ ਸਥਿਤੀ ਲਈ ਤਿਆਰ।
ਹਰ ਸਥਿਤੀ ਨਾਲ ਨਿਪਟਣ ਲਈ ਤੁਸੀਂ ਤਿਆਰ ਹੋ। ਹਾਂ ਆ ਬਿਲਕੁਲ ਜੀ। ਆ ਪਸ਼ੂ ਪਾਲਣ ਵਿਭਾਗ ਦੀ ਜਿਹੜੀ ਸਾਰੀ ਟੀਮ ਆ ਇਹ ਸਰੀ ਡਟੀ ਹੋਈ ਹੈ। ਅੱਜ ਅੱਗੇ ਕਾਲੂ ਵਾਲੇ ਜਾ ਕੇ ਆਏ ਹੋ ਕਿ ਨਹੀਂ?
ਨਹੀਂ ਸਰ, ਅੱਜ ਨਹੀਂ ਗਏ ਹੈਗੇ ਕਾਲੂ ਵਾਲੇ ਜੀ ਅੱਜ, ਕਿਉਂਕਿ ਬੋਰਡ ਨਹੀਂ ਹੈਗੀ ਜੀ ਆਰਮੀ ਦੀ ਕੋਈ।
ਅੱਛਾ।
ਬੋਰਡ ਨਾ ਹੋਣੇ ਕਰਕੇ ਅਸੀਂ ਕਾਲੂ ਵਾਲੇ ਅੱਜ ਪਹੁੰਚੇ ਨਹੀਂ ਹੈਗੇ, ਕਿਉਂਕਿ ਅੱਗੇ ਡੋਰ ਟੂ ਡੋਰ ਅਸੀਂ ਕਾਲੂ ਵਾਲੇ ਬਕਾਇਦਾ ਜਾਂਦੇ ਹਾਂ। ਉੱਥੇ ਕਿੱਦਾਂ ਦੀ ਕੋਈ ਵੀ ਕਿਸੇ ਤਰ੍ਹਾਂ ਦੀ ਸਮੱਸਿਆ ਹੁੰਦੀ ਹੈ ਤਾਂ ਪਸ਼ੂ ਐਨੀਮਲ ਡਿਸਪੈਂਸਰੀਆਂ ਵੱਲੋਂ ਸਾਡੇ ਜਿਹੜੇ ਡਿਪਾਰਟਮੈਂਟ ਦੇ ਜਿੰਨੇ ਵੀ ਇੱਥੇ ਮੁਲਾਜ਼ਮ ਆ, ਉੱਥੇ ਉਹਨਾਂ ਦਾ ਟ੍ਰੀਟਮੈਂਟ ਪ੍ਰੋਪਰ ਕਰਕੇ।
ਓਕੇ, ਬਸ ਇਸ ਚੌਂਕ ਤੇ ਠੀਕ ਚੱਲ ਰਹੇ ਕੈਂਪ?
ਹਾਂਜੀ, ਬਹੁਤ ਵਧੀਆ। ਸਾਡੇ ਵੱਲੋਂ ਦਿਨ 'ਚ ਦੋ ਰਾਊਂਡ ਤਾਂ ਇੱਥੇ ਬੰਨ ਦੇ ਉੱਪਰ ਹੀ ਲਗਾਏ ਜਾਂਦੇ ਆ।
ਅੱਛਾ।
ਤੇ ਹਰੇਕ ਪਸ਼ੂ ਮਾਲਕ ਕੋਲ ਸਾਡਾ ਨੰਬਰ ਹੈ। ਬਕਾਇਦਾ ਅਸੀਂ ਕਿਹਾ ਜੇ ਹਰੇਕ ਪਸ਼ੂ ਪਾਲਕ ਨੂੰ ਪਤਾ ਇੱਥੇ ਡਾਕਟਰ ਬੈਠਦੇ ਆ, ਜਿਹਨੂੰ ਜਦੋਂ ਵੀ ਕੋਈ ਜ਼ਰੂਰਤ, ਅਸੀਂ ਆਪ ਬੰਦੇ ਦੇ ਨਾਲ ਜਾ ਕੇ ਉਹਦਾ ਪ੍ਰੋਪਰ ਟ੍ਰੀਟਮੈਂਟ ਕਰਕੇ ਆਉਂਦੇ ਆ। ਹਾਂਜੀ।
ਬਹੁਤ ਵਧੀਆ ਜੀ। ਪਸ਼ੂ ਪਾਲਣ ਵਿਭਾਗ ਹੈ, ਸਿਹਤ ਵਿਭਾਗ ਹੋਇਆ, ਇਹ ਤੁਹਾਨੂੰ ਹੜ੍ਹਾਂ 'ਚ ਹਰ ਚੌਂਕ ਤੇ ਹਰ ਸੱਥ 'ਚ ਮਿਲਦਾ। ਬਹੁਤ ਬਹੁਤ ਧੰਨਵਾਦ ਜੀ ਮੁੰਡਿਓ ਤੁਹਾਡਾ। ਚਲੋ ਪਿਆਰੇ, ਆਜੋ ਆਜੋ, ਚਲੋ ਮਾਰੋ ਸੈਲਫ ਮਾਰੋ।
ਮੈਂ ਕਿਹਾ ਇਹਨਾਂ ਕੋਲ ਮੈਡੀਸਨ ਹੈਗੀ ਤੇ ਇੱਥੇ ਜੇ ਕੋਈ ਤੇ ਇੱਥੇ ਇਹ ਕਿਹੜੀਆਂ ਨੇ?
ਇੱਕ ਮਿੰਟ ਆਉਂਦਾ। ਉਹ ਆਉਂਦਾ, ਉਸੇ ਬਾਈ ਨੂੰ ਹੀ ਕਹਿੰਦੇ ਆ।
ਬੋਲਦੀ ਨੂਰ, ਬੋਲ ਬਾਈ।
ਜਿਹੜੇ ਕਿ ਮੰਨ ਲਓ ਵੀ ਉਹਨਾਂ ਨੂੰ
ਨੂਰ ਬੋਲਦੇ ਬਾਈ। ਬਾਈ ਬੋਲਦੇ ਨੂਰ ਯਾਰ।
ਇੱਕ ਮਿੰਟ ਖੜ੍ਹ ਜਾ।